ਇਹ ਮੀਂਹ ਲਹਿ ਪਿਆ, ਆਪਾਂ ਆਏ ਸੀ ਨਿਆਈ ਵਾਲੇ ਖੇਤ ਕੋਲੇ, ਤਾਏ ਕੇ ਘਰਾਂ ਕੋਲੇ, ਤੇ ਮੀਂਹ ਪੂਰਾ ਵਧੀਆ ਆਈ ਜਾਂਦਾ ਗਾ। ਪੰਤਾਲੇ ਐਂ ਚੱਲੀ ਜਾਂਦਾ ਤੇ ਪਾਣੀ। ਐਸ ਰੋਡ ਪੈ ਜੇ ਅੱਧਾ ਘੰਟਾ, ਉਹ ਜੰਟੇ ਦੇ ਝੋਨੇ 'ਚ ਪਾਣੀ ਹੋ ਗਿਆ। ਵਲੌਗ ਸਟਾਰਟ ਕਰਦੇ ਆਂ। ਆਪਾਂ ਪਾਉਣੇ ਆ ਰੇਹ ਵਾਹਣ 'ਚ, ਲੋਹਾ ਤੇ NPK ਤੇ ਗੱਟਾ ਗੱਟਾ ਯੂਰੀਏ ਦਾ, ਤੇ ਨਾਲ ਦੀ ਨਾਲ ਪਾਣੀ ਛੱਡ ਰੱਖਿਆ ਹੈਗਾ। ਮਗਰ ਦੀ ਮਗਰ ਛੱਡ ਤਾ ਪਾਣੀ, ਪਰਸੋਂ ਝੋਨਾ ਲਾਉਣ ਲੱਗਣਾ। ਮੋਟਰ ਚੱਲੀ ਜਾਂਦੀ ਹੈ ਤੇ ਵੱਟਾਂ ਵੁੱਟਾਂ ਵੀ ਪਾਤੀਆਂ ਤੇ ਹੁਣ ਸਿੱਟਣ ਲੱਗਦੇ ਆ ਲੋਹਾ ਤੇ NPK ਤੇ ਯੂਰੀਆ। ਆਹ ਪੱਟੀ ਸਿੱਟ ਤਾਂ ਪਰਲੀ ਰਹਿ ਗਈ। ਆਹ ਹਰਾ ਕਸੀਸ ਕਹਿ ਦਿੰਦੇ ਪੰਜਾਬੀ 'ਚ ਇਹਨੂੰ, ਲੋਹਾ। ਲਓ ਜੀ, ਆਪਾਂ ਰੇਹ ਖੰਡਾਤੀ, NPK ਤੇ ਲੋਹਾ ਤੇ ਯੂਰੀਆ ਦਾ ਅੱਧਾ ਅੱਧਾ ਗੱਟਾ ਪਾਇਆ ਗਾ ਕਿੱਲੇ ਦਾ, ਤੇ ਪਾਣੀ ਚੱਲੀ ਜਾਂਦਾ ਗਾ, ਨਾਲ ਦੀ ਨਾਲ ਪਾਣੀ ਛੱਡਤਾ। ਪਰਸੋਂ ਲਾਉਣਾ ਗਾ ਆਪਾਂ ਝੋਨਾ। ਤੇ ਆ ਪਾਣੀ ਕਿਆਰਾ ਅੱਧੇ ਤੋਂ ਜ਼ਿਆਦਾ ਹੀ ਵਗ ਗਿਆ। ਕਿਆਰਾ ਦੇਖੋ ਅੱਧੇ ਤੋਂ ਜ਼ਿਆਦਾ ਹੀ ਵਗ ਗਿਆ। ਇੱਕ ਇੱਕ ਕਿਆਰੇ 'ਚ ਦੋ ਦੋ ਪਾਈਪਾਂ ਲਾਈਆਂ 6-6 ਇੰਚੀ, ਕਿਸੇ ਕਿਸੇ 'ਚ ਤਾਂ 10-10 ਪਈਆਂ ਗੀਆਂ। ਆਹ ਕਿਆਰੇ 'ਚ ਵੀ ਆ ਮੱਕੀ ਥੋੜ੍ਹਾ ਜਿਹਾ ਮੱਥਾ ਰਹਿ ਗਿਆ, ਅੱਜ ਵੱਢ ਲਾਂਗੇ ਕੁਛ, ਫਿਰ ਇਹਨੂੰ ਰੂਟਾਵੇਟਰ ਮਾਰ ਦਾਂਗੇ ਇਹ 'ਚ ਤੇ ਲਾਉਣੀ ਸ਼ੁਰੂ ਕਰ ਦਾਂਗੇ ਪਰਸੋਂ। 3 ਕੁ ਦਿਨਾਂ 'ਚ ਲੱਗ ਜੂ ਸਾਰਾ। ਬੰਦੇ 12-13 ਹੈਗੇ, 3 ਦਿਨਾਂ 'ਚ ਤਾਂ ਲਾ ਹੀ ਦੇਣਗੇ। ਜੇ ਹੋ ਸਕਿਆ ਜਾਂ ਤਾਂ ਚਾਰ ਲੱਗ ਜਾਣ, ਨਹੀਂ ਤਿੰਨ 'ਚ ਤਾਂ ਪੱਕਾ ਹੀ ਲਾ ਦੇਣਗੇ। ਆਪਾਂ ਪਾਣੀ ਲੈਣ ਗਏ ਨਹਿਰ ਤੋਂ ਤੇ ਛੱਡਦੇ ਆਂ। ਅਗਲੇ ਕਿਆਰੇ 'ਚ ਹਜੇ ਰਹਿਣ ਹੀ ਦਈਏ ਯਾਰ, ਇਹ ਲੱਗਣਾ ਨਹੀਂ। ਫਿਰ ਅਗਲੇ ਕਿਆਰੇ 'ਚ ਛੱਡ ਦਾਂਗੇ ਆਹ ਲਾ ਕੇ। ਤੇ ਕੱਲ੍ਹ ਨੂੰ ਕਰ ਦਾਂਗੇ ਕੱਦੂ ਜਿੰਨਾ ਭਰੂਗਾ। ਰਾਤ ਨੂੰ ਡਬਲ ਆਉਣੀ ਆ, ਕੱਲ੍ਹ ਨੂੰ ਕਰਦੇ ਆਂ ਕੱਦੂ। मिलते हैं जी चाय पी के। ओमी चाय बना रहा है, ਟੀਟਾ ਟਰੈਕਟਰ ਤੇ ਬੈਠਾ ਹੈ। ਲਓ ਵੀ ਆਪਾਂ ਫੰਗੀਸਾਈਡ ਪਾ ਕੇ ਪਨੀਰੀ 'ਚ ਪਾਣੀ ਛੱਡਤਾ, ਮਿੱਟੀ 'ਚ ਰਲਾ ਕੇ ਪਾਇਆ ਸੀ ਆਪਾਂ। ਤੇ ਉਹ ਕਿਆਰਾ ਵੀ ਲੱਗਣ ਵਾਲਾ ਗਾ, ਫਿਰ ਉਹਨੂੰ ਕੱਦੂ ਕਰ ਦਾਂਗੇ। ਤੇ ਲੇਬਰ ਇੱਥੇ ਨਾਲ ਹੀ ਲੱਗੀ ਪਈ ਆ, ਲਵਾਈ ਦੇਵਾਂਗੇ ਕੱਦੂ ਕਰਕੇ ਆ ਇੱਕ ਕਿਆਰਾ ਤਾਂ ਜਿੰਨਾ ਭਰਿਆ, ਅੱਧਾ ਪੌਣਾ ਕਿੱਲਾ ਹੋਊਗਾ। ਪੌਣੇ ਪੌਣੇ ਕਿੱਲੇ ਦੇ ਕਿਆਰੇ ਆ ਲਗਭਗ, ਸਾਰੀ ਵੱਡੀ ਹੈ ਕਿਆਰੀ। ਆਪਾਂ ਫੱਕ 'ਚ ਪਾਣੀ ਛੱਡਤਾ ਤੇ ਗੱਡੇ 'ਚ ਲੱਦ ਲਿਆ ਖੱਬਲ, ਜਿਹੜਾ ਮੱਕੀ ਵਾਲੇ ਪਾਸੇ ਸੀ ਜ਼ਿਆਦੇ। ਆ ਦੋ ਕੁ ਢੇਰੀਆਂ ਰਹਿ ਗਈਆਂ ਇੱਧਰੋਂ, ਤੇ ਇਹ ਪਾ ਕੇ ਤੇ ਉੱਥੇ ਲਾ ਦਾਂਗੇ। ਇਹ ਵੀ ਲੱਗਣ ਵਾਲੀ ਹੈ ਕਿਆਰਾ।
ਇਹ ਘੱਟ ਕਰ। ਲਓ ਵੀ ਹੁਣ ਆਪਾਂ ਚੱਲੇ ਆਂ ਘਰੇ ਰੂਟਾਵੇਟਰ ਲੈਣ, ਉਹ ਕਿਆਰਾ ਲਵਾ ਦਾਂਗੇ। ਮੈਂ ਤੇ ਏਕਮ ਚੱਲੇ ਆ ਦੋਨੇ।
ਇਹ ਰੂਟਾਵੇਟਰ ਜੋੜ ਕੇ ਲਿਆਉਣਾ ਘਰੋਂ ਤੇ ਚੱਲਦੇ ਆ। ਭਈਏ ਉੱਧਰ ਲਾਈ ਜਾਂਦੇ ਆ, ਉਹ ਲਾਈ ਜਾਂਦੇ ਜੈਨ ਦੇ, ਇਦੂੰ ਬਾਅਦ ਲਾਉਣਗੇ ਆਪਣੇ। ਚੱਲਦੇ ਆ, ਲੈ ਕੇ ਆਉਣੇ ਰੂਟਾਵੇਟਰ। ਲੱਗ ਰਹੇ ਆਪਾਂ, ਇੱਕ ਕਿਆਰਾ ਭਰ ਗਿਆ ਸੀ, ਲੇਬਰ ਕਹਿੰਦੀ ਲਾ ਜਾਂਗੇ। ਲੱਗ ਰਹੇ ਆ ਮੈਂ ਤੇ ਏਕਮ ਕੱਦੂ ਕਰਨ ਦੋਨੇ ਪਿਓ ਪੁੱਤ। ਆਹ ਕਿਆਰਾ ਲਾ ਜਾਣਗੇ।
ਕੱਦੂ ਕਰਤਾ ਆਪਾਂ ਤੇ ਲੇਬਰ ਵੀ ਆ ਗਈ, ਲੈ ਗਈ ਪੱਟ ਕੇ, ਬਾਹਰ ਕੱਢਤਾ ਕਿਆਰੇ ਚੋਂ। ਅੱਧਾ ਪੌਣਾ ਕਿੱਲਾ ਥਾਂ ਗਾ, ਲੱਗ ਜੂ ਇਹ। ਆਪਾਂ ਅੱਜ ਹੀ ਸ਼ੁਰੂ ਕਰਤਾ, ਇਹਨਾਂ ਕੋਲ ਟਾਈਮ ਹੈਗਾ ਸੀ ਤੇ ਲਾਈਟ ਨਾਲ ਇੱਕ ਕਿਆਰਾ ਭਰ ਗਿਆ ਲੰਮਾ, ਇੱਥੋਂ ਲੈ ਕੇ ਤੇ ਉਹ ਉੱਥੇ ਤਾਈਂ ਆ ਲੰਮਾ। 1847 ਲਾਉਣਾ ਚਾਲੂ ਕਰਤਾ ਬਈ, ਲੱਗ ਗਈ ਲੇਬਰ। ਜਾ ਕੇ ਕਹਿਣੇ ਆ ਵੀ ਸੰਘਣਾ ਲਾਓ। ਲਓ ਬਈ, 1847 ਦਾ ਲੰਮਾ ਕਿਆਰਾ ਲਾਤਾ ਇੱਕ, ਅੱਧਾ ਪੌਣਾ ਕਿੱਲਾ ਹੋਊਗਾ। ਮੰਮੀ ਸਪਰੇਅ ਕਰੀ ਜਾਂਦਾ। ਇੰਨਾ ਭਰਿਆ ਸੀ ਅੱਜ, ਇੰਨਾ ਲੱਗ ਗਿਆ। ਇੱਕ ਮੋਟਰ ਲੇਟ ਛੱਡੀ ਸੀਗੀ ਤੇ ਆਹ ਰਹਿ ਗਏ ਤਿੰਨ ਕਿਆਰੇ ਇੱਧਰ 1847 ਦੇ, ਫਿਰ ਇਹ 'ਚ 1509 ਲਾਵਾਂਗੇ। ਪਨੀਰੀ ਕਿੱਲੇ 'ਚ ਤੁਹਾਨੂੰ ਦਿਖਾਉਣਾ ਕਿੰਨੀ ਕੁ ਲੱਗੀ ਆ। ਚਲੋ ਕੁਛ ਗੁੱਟੀਆਂ ਪਈਆਂ, ਕਿੱਲੇ ਦੀ ਮੰਨ ਲਈਏ। ਦੇਖਦੇ ਆ ਕਿੰਨੀ ਕੁ ਲੱਗੀ ਐ ਇਹ ਚੋਂ। ਚਾਰ ਮਰਲੇ ਆ ਇਹ। ਮੰਨ ਲਓ ਇਹ ਲੱਗਿਆ ਗਾ ਸਵਾ ਡੇਢ ਮਰਲਾ, ਡੇਢ ਮਰਲਾ ਕਿੱਲੇ ਦਾ ਲੱਗਿਆ। ਇੰਨਾ ਕੁ ਥਾਂ ਲੱਗਿਆ। ਡੇਢ ਕੁ ਮਰਲਾ ਮੰਨ ਲਓ। ਪਰਲੀ 1847 ਦੀ ਪਤਲੀ ਕਿਆਰੀ 2 ਮਰਲੇ ਆ, ਫੇਰ 1509, ਫੇਰ 1847। ਵਧੀਆ ਵਧੀਆ ਆਖਿਆ ਵੀ ਵਧੀਆ ਵਧੀਆ ਲਾ ਦਿਓ ਵਿੱਚੋਂ। ਏਕਮ ਲਿਆ ਟਰੈਕਟਰ ਇੱਧਰ, ਇਹ 'ਚ ਵੀ ਰੂਟਾਵੇਟਰ ਮਾਰਤਾ ਜਿੰਨੀ ਕੁ ਵੱਢੀ ਗਈ ਸੀ। ਹੁਣ ਹੋਰ ਵੱਢ ਲੈਂਦੇ ਆ ਤੜਕੇ, ਕੱਲ੍ਹ ਨੂੰ ਸਾਰੀ ਲੈ ਜਾਂਗੇ ਆ ਮੱਕੀ ਜਿਹੜੀ ਰਹਿੰਦੀ ਆ, ਫੇਰ ਮਾਰ ਦਾਂਗੇ ਰੂਟਾਵੇਟਰ। 1509 ਦੀ ਵੀ ਖੜੀ ਆ ਵੀ 34-35 ਦਿਨਾਂ ਦੀ ਪਨੀਰੀ ਆ, ਜੇ ਕਿਸੇ ਨੇ ਲੈਣੀ ਆ ਤਾਂ। ਨਹੀਂ ਅਸੀਂ ਵਾਹੁਣੀ ਆ, ਕੋਈ ਪੈਸੇ ਨਹੀਂ, ਫ੍ਰੀ ਚ ਲਿਜਾ ਸਕਦਾ। ਉਹ ਵੀ ਕੱਲ੍ਹ ਤੇ ਪਰਸੋਂ ਦਾ ਦਿਨ ਤੱਕ।
ਪਾ ਰਹੇ ਆ ਖੇਤ ਤੇ ਹੁਣ ਪਨੀਰੀ ਵਾਹੀ ਜਾਂਦੇ ਆ ਜਿਹੜੀ ਪੱਕ ਗਈ ਸੀ। ਉਧਰੋਂ ਦਾ ਵਾਹਤਾ ਇੱਕ ਗੇੜਾ ਤੇ ਆ ਵੀ ਵਾਹੀ ਜਾਂਦੇ।
ਇਹ ਕਣੀਆਂ ਤਾਂ ਆ ਗਈਆਂ, ਆਪਣਾ ਇੰਨਾ ਭਰਨ ਵਾਲਾ ਪਿਆ ਹਜੇ ਵਾਹਣ, ਰਾਤ ਨੂੰ ਲਾਈਟ ਆਊਗੀ। ਆਪਾਂ ਆਹ ਕਿਆਰੀ ਜੀ ਵਾਹਤੀ ਫੱਕ ਦੀ ਜਿਹੜੀ 40 ਦਿਨਾਂ ਦੀ ਹੋ ਗਈ ਸੀ 1509 ਵਾਲੀ, ਦੂਜੀ ਆਪਣੀ ਕੱਚੀ ਕੱਚੀ ਖੜੀ ਆ। ਤੇ ਆਹ ਕੋਨ ਆਪਣੇ ਕੱਲ ਲਾਇਆ ਸੀ ਆਹ ਕਿਆਰਾ ਜਿਹਾ, ਤੇ ਕਣੀਆਂ ਡਿੱਗੀ ਜਾਂਦੀਆਂ ਹੈਗੀਆਂ ਤੇ ਮਾਲਕ ਪਾ ਦੇਣਾ 10-10 ਉਂਗਲਾਂ ਤੇ ਵਾਹਣ ਸੌਖਾ ਭਰ ਜੇ। ਐਤਕੀ ਮੋਟਰ ਲੇਟ ਛੱਡੀ, ਅੱਗੇ ਤਾਂ ਅਸੀਂ 7-8 ਦਿਨ ਪਹਿਲਾਂ ਛੱਡ ਦਿੰਦੇ, ਐਤਕੀ ਮੌਕੇ ਤੇ ਛੱਡੀ ਆ ਤੇ ਡਿੱਗੀ ਜਾਂਦੀਆਂ ਕਣੀਆਂ। ਇੱਧਰ ਪਿੰਡ ਕੰਨੀ ਦਾ ਵਾਹਵਾ ਲੱਗਿਆ ਕਿਰਾਂ, ਇੱਥੇ ਕਣੀਆਂ ਜੀਆਂ। ਤੇ ਲੇਬਰ ਕਹਿੰਦੀ ਤਾਂ ਹੈ ਅੱਜ ਜਾਂਦੇ ਹੋਏ ਲਾ ਦੇਣਗੇ ਆਹ ਕਿਆਰਾ, ਨਹੀਂ ਫਿਰ ਤੜਕੇ ਆ ਇਕੱਠੇ ਲਵਾ ਲਾਂਗੇ ਤਿੰਨੇ ਕਿਆਰੇ। ਆਹ ਇੱਕ ਤਾਂ ਲਾਤਾ ਸੀ ਆਪਾਂ ਕੱਲ, ਕੱਲ ਆ ਇੱਕ ਭਰ ਗਿਆ ਸੀ ਲੰਮਾ ਕਿੱਲਾ, ਅੱਜ ਭਰ ਗਿਆ। ਤੇ ਕਿੱਲੇ ਦੇ ਉੱਤੇ ਕੱਲ ਨੂੰ ਭਰ, ਦੋ ਕਿਆਰਿਆਂ ਦੀ ਲੰਬਾਈ ਥੋੜੀ ਹੈਗੀ।